ਹਾਂਜੀ, ਤੇ ਮੈਂ ਤੁਹਾਨੂੰ ਗੱਲ ਕਰਦੀ ਪਈ ਸੀਗੀ ਗੁੱਡ ਫਰਾਈਡੇ ਬਾਰੇ ਕਿ ਅੱਜ ਦਾ ਦਿਨ ਕਿਉਂ ਮਨਾਇਆ ਜਾਂਦਾ। ਤਾਂ ਆਪਾਂ ਗੱਲ ਕਰਦੇ ਪਏ ਸੀਗੇ ਕਿ ਮੈਂ ਬਾਈਬਲ ਦੇ ਹਿਸਾਬ ਹਵਾਲੇ ਦੇ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰਾਂਗੀ। ਗੁੱਡ ਫਰਾਈਡੇ ਦੀ ਗੱਲ ਇੱਦਾਂ ਆ ਕਿ ਦੇਖੋ, ਹਾਂ, ਇਸ ਗੱਲ ਦਾ ਜ਼ਿਕਰ ਬਾਈਬਲ ਵਿੱਚ ਵੀ ਕੀਤਾ ਗਿਆ ਆ ਕਿ ਗੁੱਡ ਫਰਾਈਡੇ ਵਾਲੇ ਦਿਨ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ 'ਤੇ ਚੜ੍ਹਾ ਦਿੱਤਾ ਗਿਆ ਸੀਗਾ। ਉਹਨਾਂ ਨੇ ਸਾਡੇ ਕਰਕੇ ਆਪਣੀ ਸ਼ਹਾਦਤ ਦਿੱਤੀ। ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਸਾਡੇ ਕਰਕੇ ਵਾਰ ਦਿੱਤਾ ਤਾਂ ਕਿ ਸਾਰੇ ਸੰਸਾਰ ਦੀਆਂ ਜਾਨਾਂ ਬਚਾਈਆਂ ਜਾ ਸਕਣ, ਅਸੀਂ ਜੋ ਵੀ ਗੁਨਾਹ ਕੀਤੇ ਆ ਉਹਨਾਂ ਗੁਨਾਹਾਂ ਨੂੰ ਮਾਫ ਕੀਤਾ ਜਾ ਸਕੇ। ਸਾਡੇ ਪਾਪਾਂ ਕਾਰਨ ਪ੍ਰਭੂ ਯਿਸੂ ਮਸੀਹ ਜੀ ਸੂਲੀ ਉੱਤੇ ਚੜ੍ਹ ਗਏ ਸੀਗੇ। ਇਸ ਕਰਕੇ ਗੁੱਡ ਫਰਾਈਡੇ ਮਨਾਇਆ ਜਾਂਦਾ ਆ ਅਠਾਰਾਂ ਅਪ੍ਰੈਲ ਨੂੰ। ਪਰ ਅਸਲੀਅਤ ਦੇ ਵਿੱਚ ਬਾਈਬਲ ਵਿੱਚ ਅਠਾਰਾਂ ਅਪ੍ਰੈਲ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ। ਜੇ ਮੈਂ ਤੁਹਾਨੂੰ ਸੱਚ ਆਖਾਂ ਤਾਂ ਬਾਈਬਲ ਵਿੱਚ ਅਠਾਰਾਂ ਅਪ੍ਰੈਲ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ। ਅਤੇ ਅਤੇ ਜਿੱਦਾਂ ਬਾਈਬਲ ਵਿੱਚ, ਜੇ ਬਾਈਬਲ ਦੇ ਹਿਸਾਬ ਨਾਲ ਮੈਂ ਗੱਲ ਕਰਾਂ ਤਾਂ ਪ੍ਰਭੂ ਯਿਸੂ ਪਰਮੇਸ਼ਰ ਦੇ ਪੁੱਤਰ ਸੀਗੇ। ਉਹ ਕਹਿੰਦੇ ਸੀ ਕਿ ਮੈਂ ਹਾਂ ਪਰਮੇਸ਼ਰ ਦਾ ਪੁੱਤਰ ਪ੍ਰਭੂ ਯਿਸੂ। ਇਸ ਗੱਲ ਨੂੰ ਲੈ ਕੇ ਬਹੁਤੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਆਪਣੇ ਆਪ ਨੂੰ ਯਹੂਦੀਆਂ ਦਾ ਰਾਜਾ ਕਹਿੰਦਾ ਆ, ਇਹ ਤਾਂ ਆਪਣੇ ਆਪ ਨੂੰ ਪਰਮੇਸ਼ਰ ਦਾ ਪੁੱਤਰ ਕਹਿੰਦਾ ਆ, ਇਹਨੂੰ ਸੂਲੀ 'ਤੇ ਚੜ੍ਹਾਓ, ਇਹਨੂੰ ਸਲੀਬ ਦਿਓ। ਤਾਂ ਕਰਕੇ ਉਹਨਾਂ ਨੂੰ ਜੋ ਪਿਲਾਤੁਸ ਸੀਗਾ ਉਸ ਟਾਈਮ, ਜਿੱਦਾਂ ਕਹਿ ਲਓ ਕਿ ਰਾਜਾ ਕਹਿ ਲਓ ਕਿ ਪਿਲਾਤੁਸ ਸੀਗਾ, ਉਹਨੇ ਪ੍ਰਭੂ ਯਿਸੂ ਮਸੀਹ ਨੂੰ ਸੂਲੀ 'ਤੇ ਚੜ੍ਹਾਉਣ ਦਾ ਹੁਕਮ ਦੇ ਦਿੱਤਾ ਸੀਗਾ। ਅਤੇ ਜਿਸ ਟਾਈਮ ਪ੍ਰਭੂ ਯਿਸੂ ਮਸੀਹ ਨੂੰ ਸੂਲੀ 'ਤੇ ਚੜ੍ਹਾਇਆ ਗਿਆ ਸੀਗਾ, ਉਹ ਸ਼ੁੱਕਰਵਾਰ ਦਾ ਦਿਨ ਸੀ। ਹਾਂ, ਅੱਜ ਦਾ ਦਿਨ ਸੀ, ਸ਼ੁੱਕਰਵਾਰ ਦਾ ਹੀ ਦਿਨ ਸੀ, ਪਰ ਪ੍ਰਭੂ ਯਿਸੂ ਮਸੀਹ ਨੂੰ ਅਠਾਰਾਂ ਅਪ੍ਰੈਲ ਵਾਲੇ ਦਿਨ ਸੂਲੀ 'ਤੇ ਚੜ੍ਹਾਇਆ ਗਿਆ, ਇਸ ਗੱਲ ਦਾ ਜ਼ਿਕਰ ਬਾਈਬਲ ਵਿੱਚ ਕਿਤੇ ਵੀ ਨਹੀਂ ਕੀਤਾ ਗਿਆ। ਪੂਰੀ ਬਾਈਬਲ ਵਿੱਚ ਕਿਸੇ ਵੀ ਘਟਨਾ ਨੂੰ ਲੈ ਕੇ ਨਾ ਤਾਂ ਕੋਈ ਤਰੀਕ ਬਾਰੇ ਦੱਸਿਆ ਗਿਆ ਆ, ਨਾ ਹੀ ਕੋਈ ਸੰਨ ਬਾਰੇ ਦਰਸਾਇਆ ਗਿਆ। ਪ੍ਰਭੂ ਯਿਸੂ ਮਸੀਹ ਨੂੰ ਅਠਾਰਾਂ ਅਪ੍ਰੈਲ ਨਹੀਂ ਬਲਕਿ ਸ਼ੁੱਕਰਵਾਰ ਦੇ ਦਿਨ ਸੂਲੀ 'ਤੇ ਚੜ੍ਹਾਇਆ ਗਿਆ ਸੀ, ਇਹ ਗੱਲ ਸੱਚ ਹੈ। ਅਠਾਰਾਂ ਅਪ੍ਰੈਲ ਦਾ ਕੋਈ ਵੀ ਜ਼ਿਕਰ ਬਾਈਬਲ ਦੇ ਵਿੱਚ ਨਹੀਂ ਕੀਤਾ ਜਾ ਰਿਹਾ। ਇਸ ਲਈ ਮੈਂ ਝੂਠ ਨੂੰ ਕੋਈ ਵੀ ਬੜਾਵਾ ਨਹੀਂ ਦਿੰਦੀ। ਜੋ ਸੱਚ ਹੈ ਮੈਂ ਉਹੀ ਗੱਲ ਕਹਿੰਦੀ ਹਾਂ। ਪ੍ਰਭੂ ਯਿਸੂ ਮਸੀਹ ਨੂੰ ਸ਼ੁੱਕਰਵਾਰ ਵਾਲੇ ਦਿਨ ਸਲੀਬ 'ਤੇ ਚੜ੍ਹਾਇਆ ਗਿਆ ਸੀ, ਪਰ ਅਠਾਰਾਂ ਅਪ੍ਰੈਲ ਨੂੰ ਚੜ੍ਹਾਇਆ ਗਿਆ ਸੀ, ਇਸ ਦਾ ਕੋਈ ਵੀ ਜ਼ਿਕਰ ਬਾਈਬਲ ਵਿੱਚ ਨਹੀਂ ਕੀਤਾ ਗਿਆ। ਅਤੇ ਜਿਵੇਂ ਕਿ ਅਗਲਾ ਦਿਨ ਸ਼ਨੀਵਾਰ ਦਾ ਦਿਨ ਸੀ ਅਤੇ ਇਸ ਨੂੰ ਉਹ ਲੋਕ ਪਵਿੱਤਰ ਦਿਨ ਵਜੋਂ ਮਨਾਉਂਦੇ ਸੀਗੇ, ਸਬਤ ਦੇ ਦਿਨ ਵਜੋਂ ਮਨਾਉਂਦੇ ਸੀ। ਸਬਤ ਦਾ ਦਿਨ ਦਾ ਮਤਲਬ ਪਵਿੱਤਰ ਦਿਨ ਦੇ ਵਜੋਂ ਮਨਾਇਆ ਜਾਂਦਾ ਸੀ। ਸ਼ੁੱਕਰ ਵਾਲੇ ਦਿਨ ਪ੍ਰਭੂ ਯਿਸੂ ਮਸੀਹ ਨੂੰ ਸਲੀਬ 'ਤੇ ਚੜ੍ਹਾ ਦਿੱਤਾ ਗਿਆ ਸੀਗਾ।
ਤੇ ਜਦੋਂ ਉਹਨਾਂ ਨੂੰ ਸਲੀਬ ਤੋਂ ਉਤਾਰਿਆ ਗਿਆ ਸੀਗਾ, ਕਿਉਂਕਿ ਅਗਲੇ ਦਿਨ ਸ਼ਨੀਵਾਰ ਸੀਗਾ, ਤੇ ਉਹਨਾਂ ਦੇ ਲੋਕਾਂ ਨੇ ਕਿਹਾ ਕਿ ਅਸੀਂ ਸਬਤ ਦਾ ਦਿਨ, ਯਾਨੀ ਕਿ ਸ਼ਨੀਵਾਰ ਦਾ ਦਿਨ, ਪਵਿੱਤਰ ਦਿਨ ਦੇ ਰੂਪ ਵਿੱਚ ਮਨਾਉਂਦੇ ਹਾਂ, ਇਸ ਲਈ ਤੁਸੀਂ ਪ੍ਰਭੂ ਯਿਸੂ ਨੂੰ ਸੂਲੀ ਤੋਂ ਉਤਾਰ ਦਿਓ। ਜਦੋਂ ਉਹਨਾਂ ਨੂੰ ਸੂਲੀ ਤੋਂ ਉਤਾਰਿਆ ਗਿਆ ਤਾਂ ਉੱਥੇ ਕਬਰ ਸੀਗੀ, ਉਸ ਕਬਰ ਦੇ ਵਿੱਚ ਹਾਲੇ ਤੱਕ ਕਿਸੇ ਨੂੰ ਰੱਖਿਆ ਨਹੀਂ ਸੀ ਗਿਆ।
ਨਬੂ, ਅਸੀਂ ਅੰਬ ਕੱਟ ਕੇ ਖਾਵਾਂਗੇ, ਠੀਕ ਆ?
ਤੇ ਤੇ ਉਸ ਵਿੱਚ ਪ੍ਰਭੂ ਯਿਸੂ ਨੂੰ ਤੇ ਰੱਖਿਆ ਗਿਆ ਸੀ ਉਸ ਕਬਰ ਦੇ ਵਿੱਚ।
ਬੜੇ ਬੜੇ ਪਹਿਲੇ ਮੌਸਮੀ ਹੈ, ਪਹਿਲੇ ਮੌਸਮੀ ਕੱਟ।
ਤੇ ਜਦੋਂ ਅਗਲੇ ਦਿਨ ਸ਼ਨੀਵਾਰ ਦਾ ਦਿਨ ਸੀ, ਪਵਿੱਤਰ ਦਿਨ ਸੀ, ਸਬਤ ਦਾ ਦਿਨ ਸੀ, ਤੇ ਉਸ ਤੋਂ ਬਾਅਦ ਤੀਜੇ ਦਿਨ ਐਤਵਾਰ ਦੇ ਦਿਨ ਕੁਝ ਔਰਤਾਂ ਮਗਦਲੀਨੀ ਤੇ ਮਰੀਅਮ ਕਬਰ ਦੇ ਕੋਲ ਗਈਆਂ।
ਗੂਬਾ ਥੋੜੀ ਮੌਸਮੀ ਆ, ਅੰਗੂਰ ਤੇ ਵੱਡੇ ਵੱਡੇ ਹੁੰਦੇ ਆ।
ਐਤਵਾਰ ਦਾ ਦਿਨ ਸੀ, ਤਾਂ ਉਹਨਾਂ ਨੇ ਦੇਖਿਆ ਕਿ ਕਬਰ ਦਾ ਦਰਵਾਜ਼ਾ ਤਾਂ ਖੁੱਲ੍ਹਾ ਹੋਇਆ ਹੈ। ਉਹ ਬਹੁਤ ਹੈਰਾਨ ਹੋ ਗਈਆਂ ਤੇ ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਤਾਂ ਅੰਦਰ ਕੋਈ ਵੀ ਨਹੀਂ ਸੀ ਕਬਰ ਦੇ ਵਿੱਚ। ਉਹ ਬਹੁਤ ਹੈਰਾਨ ਹੋ ਗਈਆਂ। ਇਹ ਜਦੋਂ ਉਹ ਅੰਦਰ ਗਈਆਂ, ਉਹਨਾਂ ਨੂੰ ਕਿਸੇ ਨੇ ਆਵਾਜ਼ ਦੇ ਕੇ ਪੁਕਾਰਿਆ ਤੇ ਜਦੋਂ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ, ਉਹ ਹੋਰ ਕੋਈ ਨਹੀਂ ਬਲਕਿ ਪਰਮੇਸ਼ਰ ਦਾ ਪੁੱਤਰ ਪ੍ਰਭੂ ਯਿਸੂ ਸੀ।
ਇਹਨੂੰ ਵੀ ਸਿੱਟ, ਇਹਨੂੰ ਸਿੱਟ ਉਧਰ ਬਾਹਰ ਨੂੰ। ਇਹਨੂੰ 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 ਸਕੂਲਾਂ ਚ ਅੰਬ ਤੋੜਨੇ ਆ ਸਿੱਟਿਆ ਅੱਗੇ ਅੱਗੇ ਸਿੱਟਿਆ ਬਗੀਚੇ ਨਾਲ ਹੀ ਅੰਬ ਤੋੜ ਲਿਆ।
ਹਾਂ, ਪ੍ਰਭੂ ਯਿਸੂ, ਯਾਨੀ ਕਿ ਸਾਡੇ ਪ੍ਰਭੂ ਯਿਸੂ ਸਾਡੇ ਲਈ ਮਾਰੇ ਗਏ, ਦਫਨਾਏ ਗਏ ਤੇ ਤੀਜੇ ਦਿਨ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਉੱਠੇ, ਜਿੱਦਾਂ ਕਿ ਉਹਨਾਂ ਨੇ ਕਿਹਾ ਹੋਇਆ ਸੀਗਾ।
ਆ ਸਿੱਟਿਆ।
ਤੇ ਤੀਜੇ ਦਿਨ ਉਹ ਐਤਵਾਰ ਦੇ ਦਿਨ, ਪਵਿੱਤਰ ਦਿਨ, ਜ਼ਿੰਦਾ ਹੋ ਉੱਠੇ, ਜੀਵਿਤ ਹੋ ਉੱਠੇ ਤੇ ਉਹਨਾਂ ਨੇ ਉਹਨਾਂ ਦੋ ਔਰਤਾਂ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਨੇ ਭੱਜ ਕੇ ਜਾ ਕੇ ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੂੰ ਦੱਸਿਆ ਕਿ ਇੱਦਾਂ ਹੋਇਆ ਆ ਕਿ ਪ੍ਰਭੂ ਯਿਸੂ ਜ਼ਿੰਦਾ ਹੋ ਉੱਠਿਆ।
ਚੱਲ ਭੱਜ ਗਏ। ਹੁਣ ਆ ਕੱਟ ਇਹਨੇ ਕੱਟ ਹੁੰਦੇ ਕਿ ਨਹੀਂ? ਓ ਕੱਟ ਹੁੰਦੇ ਆ।
ਤੇ ਬਾਅਦ ਵਿੱਚ ਪ੍ਰਭੂ ਯਿਸੂ ਨੇ ਆਪਣੇ ਚੇਲਿਆਂ ਨੂੰ ਵੀ ਦਰਸ਼ਨ ਦਿੱਤੇ। ਹੌਲੀ ਹੌਲੀ ਉਹਨਾਂ ਨੇ ਸਾਰੇ ਲੋਕਾਂ ਨੂੰ ਦਰਸ਼ਨ ਦੇਣੇ ਸ਼ੁਰੂ ਕੀਤੇ ਤੇ ਲੋਕਾਂ ਨੂੰ ਵਿਸ਼ਵਾਸ ਹੋ ਗਿਆ ਕਿ ਸੱਚਮੁੱਚ ਇਹ ਪ੍ਰਭੂ ਯਿਸੂ ਹੀ ਹੈਗੇ ਆ ਜੋ ਮਾਰੇ ਗਏ, ਦਫਨਾਏ ਗਏ ਤੇ ਤੀਜੇ ਦਿਨ ਜ਼ਿੰਦਾ ਹੋ ਉੱਠੇ। ਹਾਂ, ਇਹ ਸੱਚ ਹੈ।
ਹੋਣੇ ਆ ਤੇ ਵਾਲੇ ਆ।
ਅੱਜ ਤੱਕ ਕਦੇ ਵੀ ਤੁਸੀਂ ਇੱਦਾਂ ਨਹੀਂ ਸੁਣਿਆ ਹੋਵੇਗਾ ਕਿ ਕੋਈ ਗੁਰੂ ਪੀਰ ਮਰ ਗਿਆ ਹੋਵੇ ਤੇ ਉਹ ਜ਼ਿੰਦਾ ਹੋ ਉੱਠਿਆ ਹੋਵੇ। ਨਹੀਂ, ਇੱਦਾਂ ਹੋਵੇਗਾ ਵੀ ਨਹੀਂ। ਕਿਉਂ?
ਚੱਲ ਹੁਣ ਇਹ ਤੇ ਕੱਟ ਦਾ।
ਕਿਉਂਕਿ ਉਹ ਸਭ ਝੂਠ ਸੀ। ਰੱਬ ਕੁਛ ਵੀ ਕਰ ਸਕਦਾ ਆ, ਰੱਬ ਜ਼ਿੰਦਾ ਹੋ ਸਕਦਾ ਆ, ਠੀਕ ਹੈ।
ਆ ਵੀ
ਬਿਲਕੁਲ ਇਸੇ ਤਰ੍ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜਦੋਂ ਦਫਨਾਏ ਗਏ, ਤੀਜੇ ਦਿਨ ਜੀਵਤ ਹੋ ਉੱਠੇ ਸੀਗੇ, ਕਿਉਂਕਿ ਉਹ ਪਰਮੇਸ਼ਰ ਦੇ ਪੁੱਤਰ ਸੀ। ਪ੍ਰਭੂ ਯਿਸੂ ਇਨਸਾਨ ਨਹੀਂ ਸੀ ਜੋ ਮਰ ਕੇ ਤਾਂ ਮੁੜ ਕੇ ਜੀਵਤ ਨਹੀਂ ਸੀ ਹੋਣਾ। ਉਹ ਤਾਂ ਪਰਮੇਸ਼ਰ ਦੇ ਪੁੱਤਰ ਸੀ, ਇਸ ਲਈ ਉਹ ਤੀਜੇ ਦਿਨ ਜ਼ਿੰਦਾ ਹੋ ਉੱਠੇ ਸੀਗੇ।
ਦਰਵਾਜ਼ਾ ਤੋੜ ਕੇ ਖਾਂਦੇ ਆ। ਪਹਿਲੇ ਤੋੜ ਕੇ ਖਾਂਦੇ।
ਤੇ ਫਿਰ ਬਾਅਦ ਵਿੱਚ ਉਹਨਾਂ ਨੇ ਹੌਲੀ ਹੌਲੀ ਸਾਰਿਆਂ ਨੂੰ ਦਰਸ਼ਨ ਦੇਣੇ ਸ਼ੁਰੂ ਕਰਤੇ ਸੀਗੇ। ਤੇ ਫਿਰ ਬਾਅਦ ਵਿੱਚ ਉਹ ਪਿੰਡ ਵਿੱਚ ਚੱਲ ਗਏ ਸੀਗੇ ਤੇ ਪਿੰਡ ਵਿੱਚ ਉਹ ਸਾਰੇ ਲੋਕਾਂ ਨੂੰ ਮਿਲੇ, ਦਰਸ਼ਨ ਦਿੱਤੇ ਤੇ ਉਹਨਾਂ ਨੇ ਦੱਸਿਆ ਕਿ ਅੱਜ ਮੈਨੂੰ ਸਵਰਗ ਵਿੱਚ ਉਠਾ ਲਿਆ ਜਾਣਾ ਆ। ਤੇ ਜਦੋਂ ਉਹਨਾਂ ਨੂੰ ਸਵਰਗ ਵਿੱਚ ਉਠਾ ਲਿਆ ਜਾਣਾ ਸੀਗਾ ਤਾਂ ਉਹਨਾਂ ਨੇ ਜ ਕਿਹਾ ਸੀਗਾ ਕਿ ਮੈਂ ਵਾਪਸ ਆਵਾਂਗਾ। ਉਹਨਾਂ ਇੰਨੀ ਗੱਲ ਕਹਿ ਕੇ ਵਾਪਸ ਸਵਰਗ ਵਿੱਚ ਉਠਾਏ ਗਏ ਸੀਗੇ। ਤੇ ਹਾਂ, ਇਹ ਸੱਚ ਹੈ, ਸਾਡੇ ਪ੍ਰਭੂ ਯਿਸੂ ਮਸੀਹ ਜੀ ਇੱਕ ਵਾਰ ਫਿਰ ਵਾਪਸ ਆਉਣਗੇ ਔਰ ਸਾਰੇ ਲੋਕਾਂ ਨੂੰ ਉਹਨਾਂ ਦੇ ਕੀਤੇ ਹੋਏ ਕਰਮਾਂ ਦੇ ਹਿਸਾਬ ਨਾਲ ਫਲ ਦੇਣਗੇ।
ਬੀਜ ਖੱਟੇ ਹੁੰਦੇ ਆ। ਆ ਖੱਟੇ ਹੁੰਦੇ ਬੀਜ।
ਜਿਨ੍ਹਾਂ ਨੇ ਚੰਗੇ ਕਰਮ ਕੀਤੇ ਹੋਣਗੇ, ਹਾਂ, ਇਹ ਸੱਚ ਆ, ਜਦੋਂ ਪ੍ਰਭੂ ਯਿਸੂ ਆਉਣਗੇ, ਉਹ ਸਾਨੂੰ ਸਾਡੇ ਕੀਤੇ ਹੋਏ ਕਰਮਾਂ ਦੇ ਹਿਸਾਬ ਨਾਲ ਹੀ ਫਲ ਦੇਣਗੇ। ਜਿਹਨੇ ਮੰਦੇ ਕਰਮ ਕੀਤੇ ਹੋਣਗੇ, ਉਹਨੂੰ ਉਸ ਹਿਸਾਬ ਨਾਲ ਫਲ ਦਿੱਤਾ ਜਾਵੇਗਾ ਔਰ ਜਿਨ੍ਹਾਂ ਨੇ ਚੰਗੇ ਕਰਮ ਕੀਤੇ ਹੋਣਗੇ, ਉਹਨਾਂ ਨੂੰ ਉਸ ਹਿਸਾਬ ਦੇ ਨਾਲ ਫਲ ਦਿੱਤਾ ਜਾਵੇਗਾ। ਤੇ ਇਸ ਲਈ ਮੈਂ ਕਹਿੰਦੀ ਹਾਂ ਕਿ ਆਪਣੇ ਗੁਨਾਹਾਂ ਨੂੰ ਕਰਨਾ ਛੱਡ ਦਿਓ ਔਰ ਚੰਗੇ ਰਾਹ 'ਤੇ ਤੁਰੋ, ਸੱਚੇ ਪਰਮੇਸ਼ਵਰ ਪਿਤਾ ਦੇ ਪਿੱਛੇ ਚੱਲੋ, ਕਿ ਪਰਮੇਸ਼ਵਰ ਭਲਾ ਹੈ। ਤੁਸੀਂ ਚਾਹੇ ਲੱਖ ਗੁਨਾਹ ਕੀਤੇ ਹੋਵੋਗੇ, ਪਰ ਅਗਰ ਤੁਸੀਂ ਉਹਨਾਂ ਗੁਨਾਹਾਂ ਨੂੰ ਮੰਨ ਕੇ ਪਰਮੇਸ਼ਵਰ ਪਿਤਾ ਕੋਲੋਂ ਮਾਫੀ ਮੰਗ ਲੈਂਦੇ ਹੋ, ਉਹ ਤੁਹਾਨੂੰ ਮਾਫ ਕਰੇਗਾ ਤੇ ਆਪਣੇ ਗਲ ਨਾਲ ਲਾ ਲਵੇਗਾ। ਹਾਂ, ਪਰ ਇੱਕ ਗੱਲ ਹੈ, ਤੁਹਾਨੂੰ ਮੁੜ ਕੇ ਵਾਅਦਾ ਕਰਨਾ ਪਏਗਾ ਪਰਮੇਸ਼ਵਰ ਪਿਤਾ ਨਾਲ ਕਿ ਤੁਸੀਂ ਮੁੜ ਕੇ ਕਦੇ ਵੀ ਕੋਈ ਗੁਨਾਹ ਨਹੀਂ ਕਰੋਗੇ। ਫਿਰ ਪਿਤਾ ਤੁਹਾਨੂੰ ਆਪਣੇ ਗਲ ਨਾਲ ਲਾ ਲਵੇਗਾ, ਕਿਉਂਕਿ ਉਹ ਦਿਨ ਜ਼ਰੂਰ ਨਹੀਂ ਦੂਰ ਨਹੀਂ ਜਦੋਂ ਪਰਮੇਸ਼ਵਰ ਦਾ ਪੁੱਤਰ ਪ੍ਰਭੂ ਯਿਸੂ ਦੁਬਾਰਾ ਇਸ ਧਰਤੀ 'ਤੇ ਆਵੇਗਾ ਤੇ ਸਾਨੂੰ ਸਾਡੇ ਕੀਤਿਆਂ ਦੇ ਅਨੁਸਾਰ ਫਲ ਦੇਵੇਗਾ। ਇਸ ਲਈ ਡਰਦੇ ਰਹੋ ਪਰਮੇਸ਼ਵਰ ਦੇ ਨਾਮ ਤੋਂ, ਪ੍ਰਭੂ ਯਿਸੂ ਦੇ ਨਾਮ ਤੋਂ, ਤੇ ਭਲਾ ਕਰਦੇ ਨਾ ਥੱਕੋ। ਪਰਮੇਸ਼ਵਰ ਦਾ ਧੰਨਵਾਦ ਕਰੋ, ਦਿਨ ਰਾਤ ਪਰਮੇਸ਼ਵਰ ਦਾ ਧੰਨਵਾਦ ਕਰੋ। ਜਦੋਂ ਤੁਸੀਂ ਕੁਛ ਖਾਂਦੇ ਹੋ, ਪੀਂਦੇ ਹੋ, ਪਰਮੇਸ਼ਵਰ ਦਾ ਧੰਨਵਾਦ ਕਰੋ, ਉਹਨੂੰ ਯਾਦ ਰੱਖੋ, ਉਹਨੂੰ ਕਦੇ ਵੀ ਭੁੱਲੋ ਨਾ। ਤੇ ਅੱਜ ਦੇ ਪੋਸਟ ਵਿੱਚ ਮੇਰਾ ਦੱਸਣ ਦਾ ਇਹ ਮਤਲਬ ਸੀ ਤਾਂ ਕਿ ਮੈਂ ਲੋਕਾਂ ਨੂੰ ਮਤਲਬ ਕਿ ਤੁਸੀਂ ਭਟਕੋ ਨਾ, ਮੈਂ ਤੁਹਾਨੂੰ ਸੱਚਾਈ ਤੋਂ ਜਾਣੂ ਕਰਵਾ ਸਕਾਂ ਤੇ ਸੱਚਾਈ ਤੋਂ ਜਾਣੂ ਕਰਵਾ ਸਕਾਂ। ਇਸ ਲਈ ਅੱਜ ਦੀ ਮੈਂ ਪੋਸਟ ਬਣਾਈ ਸੀਗੀ ਸਿਰਫ ਇਹ ਦੱਸਣ ਲਈ ਕਿ ਬਾਈਬਲ ਵਿੱਚ ਮਤਲਬ ਕਿ ਗੁੱਡ ਫਰਾਈਡੇ ਦਾ ਜਾਂ ਅਠਾਰਾਂ ਅਪ੍ਰੈਲ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ। ਪ੍ਰਭੂ ਯਿਸੂ ਸਾਡੇ ਪਰਮੇਸ਼ਰ ਪਿਤਾ ਦਾ ਕੀਤਾ। ਪ੍ਰਭੂ ਯਿਸੂ ਸ਼ੁੱਕਰਵਾਰ ਦੇ ਦਿਨ ਸੂਲੀ 'ਤੇ ਚੜ੍ਹਾਏ ਗਏ ਸੀ ਤੇ ਤੀਜੇ ਦਿਨ ਜਿੰਦਾ ਹੋ ਉੱਠੇ ਸੀਗੇ। ਇਹ ਸੱਚ ਹੈ, ਇਸ ਦਾ ਜ਼ਿਕਰ ਬਾਈਬਲ ਵਿੱਚ ਕੀਤਾ ਹੋਇਆ ਹੈ। ਤੇ ਬਾਕੀ ਮੈਂ ਕਦੀ ਵੀ ਕੋਈ ਗੱਲ ਝੂਠ ਲੋਕਾਂ ਤੱਕ ਨਹੀਂ ਪਹੁੰਚਾਉਂਦੀ ਹੁੰਦੀ ਤੇ ਮੈਂ ਚਾਹੁੰਦੀ ਹੁੰਦੀ ਕਿ ਜਿੱਦਾਂ ਮੈਨੂੰ ਸੱਚ ਦਾ ਪਤਾ ਹੈ, ਤੁਹਾਨੂੰ ਵੀ ਸਾਰਿਆਂ ਨੂੰ ਸੱਚ ਦਾ ਪਤਾ ਲੱਗੇ। ਬਸ ਮੇਰੀ ਇੱਕੋ ਰਿਕੁਐਸਟ ਆ ਤੁਹਾਡੇ ਸਾਰੇ ਅੱਗੇ ਕਿ ਮੇਰੀ ਪੋਸਟ ਲਾਈਕ ਕਰ ਦਿਆ ਕਰੋ। ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਮੈਨੂੰ ਇਸ ਤਰ੍ਹਾਂ ਕਰਕੇ ਇੱਦਾਂ ਆ ਕਿ ਮੈਨੂੰ ਹੌਸਲਾ ਮਿਲਦਾ ਆ, ਮੈਨੂੰ ਲੱਗਦਾ ਆ ਕਿ ਹਾਂ ਚਲੋ ਲੋਕਾਂ ਨੇ ਮੇਰੀ ਵੀਡੀਓ ਪਸੰਦ ਕੀਤੀ ਆ, ਫਿਰ ਮੇਰਾ ਵੀ ਦਿਲ ਕਰਦਾ ਆ ਚਲੋ ਮੈਂ ਅੱਗੇ ਹੋਰ ਪੋਸਟ ਪਾਵਾਂ, ਠੀਕ ਹੈ, ਵਧੀਆ ਵਧੀਆ ਗੱਲਾਂ ਤੇ ਸੱਚ ਗੱਲਾਂ ਲੋਕਾਂ ਤੱਕ ਪਹੁੰਚਾਵਾਂ, ਤਾਂ ਕਿ ਜਿੱਦਾਂ ਮੇਰਾ ਜੀਵਨ ਬਚਾਇਆ ਗਿਆ, ਬਾਕੀ ਲੋਕਾਂ ਦਾ ਜੀਵਨ ਵੀ ਬਚਾਇਆ ਜਾ ਸਕੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਰ ਪਿਤਾ ਤੁਹਾਡੇ ਸਾਰਿਆਂ ਦਾ ਭਲਾ ਕਰੇ, ਤੁਹਾਨੂੰ ਸੁੱਖ ਸ਼ਾਂਤੀ ਦੇਵੇ। God bless you.